ਆਹ ਦੇਖ ਲਓ, ਟਰੱਕ ਦੇ ਵਿੱਚ ਲੱਦੀ ਜਾ ਰਿਹਾ ਸੀ ਅਜਿਹਾ ਕੁਝ ਕਿ ਜਦੋਂ ਤਰਪਾਲ ਲਾਹ ਕੇ ਵੇਖੀ ਤਾਂ ਵੇਖਣ ਵਾਲਿਆਂ ਦੇ ਹੋਸ਼ ਉੱਡ ਗਏ ਤੇ ਇਸ ਵਿਅਕਤੀ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਮੌਕੇ ਦੇ ਉੱਤੇ ਕਾਬੂ ਕਰ ਲਿਆ। ਫਿਲਮੀ ਅੰਦਾਜ਼ ਦੇ ਵਿੱਚ ਗਊ ਵੰਸ਼ ਨਾਲ ਭਰਿਆ ਟਰੱਕ ਕਾਬੂ ਕਰ ਲਿਆ। ਭੁਲੇਖਾ ਦੇ ਕੇ ਇਹ ਵਿਅਕਤੀ ਡਰਾਈਵਰ ਭੱਜ ਰਿਹਾ ਸੀ, ਜਿਸ ਨੂੰ ਕਿ ਲੋਕਾਂ ਨੇ ਜਿਹੜਾ ਕਿ ਕਾਬੂ ਕੀਤਾ। ਜੀ ਹਾਂ, ਦੱਸ ਦਈਏ ਕਿ ਗਊ ਰਕਸ਼ਾ ਦਲ ਦੇ ਆਗੂ ਨੇ ਉਕਤ ਟਰੱਕ ਦਾ ਪਿੱਛਾ ਕੀਤਾ ਤੇ ਦਿੜਬੇ ਨੇੜੇ ਉਸ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਹੋਈ ਤੇ ਜਦੋਂ ਉਹਨਾਂ ਨੇ ਇਹਦੀ ਤਰਪਾਲ ਚੱਕ ਕੇ ਵੇਖੀ ਤਾਂ ਇਹ ਟਰੱਕ ਗਊ ਵੰਸ਼ ਦੇ ਨਾਲ ਭਰਿਆ ਹੋਇਆ ਸੀ।
ਨਹੀਂ।
ਵੀਰੇ, ਕੀ ਨਾਮ ਹੈ ਜੀ ਤੁਹਾਡਾ? ਅੱਜ ਇਹ ਜਿਹੜੀ ਗੱਡੀ ਫੜੀ ਹੈ, ਕਿੱਥੋਂ ਫੜੀ ਹੈ, ਕੀ ਗੱਲਬਾਤ ਹੈ, ਸਾਰੀ ਗੱਲ ਦੱਸੋ।
ਮੇਰਾ ਨਾਂ ਹਨੀ ਹੈ ਜੀ, ਮੈਂ ਗਊ ਰਕਸ਼ਾ ਦਲ ਵਾਈਸ ਪ੍ਰੈਜ਼ੀਡੈਂਟ ਹਾਂ ਗਾ punjab ਦਾ। ਅਤੇ ਅੱਜ ਸਾਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਇੱਧਰੋਂ ਜਿਹੜਾ ਲਹਿਰੇ ਦੇ ਪਿੰਡਾਂ ਦੇ ਵਿੱਚ ਇੱਕ ਟਰੱਕ ਹੈ ਜਿਹੜਾ ਯੂਪੀ ਨੰਬਰ, ਉਹ ਗਊਵੰਸ਼ ਨੂੰ ਭਰ ਕੇ ਬਾਹਰ ਦੀ ਸਟੇਟ ਯੂਪੀ ਵਗੈਰਾ ਮੇਵਾਤ ਸਾਈਡ ਵੱਢਣ ਵਾਸਤੇ ਲੈ ਕੇ ਜਾਣਾ। ਉਹਦੀ ਮਤਲਬ ਅਸੀਂ ਇਨਫੋਰਮੇਸ਼ਨ ਦੇ ਹਿਸਾਬ ਨਾਲ ਥੋੜ੍ਹਾ ਰੋਡ 'ਤੇ ਨਿਕਲਿਆ ਤਾਂ ਸਾਨੂੰ ਅਚਨਚੇਤ ਇਹ ਟਰੱਕ ਆਉਂਦਾ ਮਿਲਿਆ। ਤਾਂ ਉਸ ਤੋਂ ਬਾਅਦ ਅਸੀਂ ਕੰਟਰੋਲ 112 'ਤੇ ਵੀ ਕਾਲ ਕਰਦੇ ਰਹੇ ਲਗਾਤਾਰ ਅਤੇ ਗੱਲ ਹੁੰਦੀ ਰਹੀ, ਪਰ ਇਹ ਕੀ ਹੈ ਚਕਮਾ ਦਿੰਦਾ ਰਿਹਾ, ਗੱਡੀ ਨੂੰ ਕਦੇ ਸਾਡੇ ਉੱਪਰ ਚੜ੍ਹਾਉਣ ਦੀ ਕੋਸ਼ਿਸ਼ ਕਰੀ, ਮੋੜ ਕੇ ਲਿਆਉਂਦਾ ਰਿਹਾ। ਤਾਂ ਇਸ ਨੇ ਦਿੜਬਾ ਅਤੇ ਮਹਿਲਾ ਚੌਂਕ ਦੇ ਕਈ ਚੱਕਰ ਲਵਾ ਦੇ ਸਾਨੂੰ। ਉਸ ਤੋਂ ਬਾਅਦ ਫਿਰ ਇਹ ਮਹਿਲਾ ਚੌਂਕ ਤੋਂ ਘਰਾੜ ਦੇ ਨੇੜੇ ਛੱਡ ਕੇ ਭੱਜ ਕੇ ਜਾਣ ਦੀ ਕੋਸ਼ਿਸ਼ ਕੀਤੀ, ਤਾਂ ਇਹਨੂੰ ਜਿਹੜੇ ਗਊ ਰਕਸ਼ਾ ਦਲ ਦੇ ਵਲੰਟੀਅਰ ਸੀ ਉਹਨਾਂ ਨੇ ਇਹਨੂੰ ਫੜ ਲਿਆਂਦਾ। ਅਤੇ ਉਸ ਤੋਂ ਬਾਅਦ ਜਿਹੜੀ ਅਸੀਂ ਨੇ ਇਤਲਾਹ ਪਹਿਲਾਂ ਵੀ ਦੇ ਰੱਖੀ ਸੀ ਅਤੇ 112 ਨੂੰ, ਅਤੇ ਉਹ ਅਸੀਂ ਥਾਣੇ ਨੂੰ ਵੀ ਇਤਲਾਹ ਦਿੱਤੀ ਹੈ। ਉਸ ਤੋਂ ਬਾਅਦ
ਤੇ ਕਿੰਨੇ ਇਹਦੇ ਵਿੱਚ ਜਿਹੜੇ ਹੈਗੇ ਗੋ
ਇਹਦੇ ਲਗਭਗ ਦੱਸਣ ਦੇ ਮੁਤਾਬਕ ਕਹਿ ਰਿਹਾ ਕਿ 12-13 ਦੇ ਕਰੀਬ ਗਊਵੰਸ਼ ਨੇ ਇਹਦੇ ਵਿੱਚ, ਜਿਹੜੇ ਬਹੁਤ ਬੁਰੀ ਤਰ੍ਹਾਂ ਨੂੜੇ ਹੋਏ ਨੇ। ਉੱਪਰ ਤੁਸੀਂ ਦੇਖੋਗੇ ਕਿ ਬਹੁਤ ਜਿਹੜੀਆਂ ਬੋਰੀਆਂ ਫੂਸ ਦੀਆਂ ਭਰ ਕੇ ਲਾਈਆਂ ਹੋਈਆਂ ਨੇ, ਕਿਤੋਂ ਵੀ ਕੋਈ ਮਤਲਬ ਸਾਹ ਆਉਣ ਦੀ ਉਹ ਨਹੀਂ ਹੈ, ਗੁੰਜਾਇਸ਼ ਨਹੀਂ ਹੈ ਇਹਦੇ ਵਿੱਚ।
ਕੀ ਨੇ ਨੰਦੀ ਲੱਗਦੇ ਨੇ ਸਾਰੇ ਹੀ?
ਹਾਂ, ਇਹਦੇ ਵਿੱਚ ਤਕਰੀਬਨ ਜਿੰਨਾ ਕੁ ਚੈੱਕ ਕੀਤਾ ਗਾ, ਬੈਲ ਨੇ ਜਿਹੜੇ ਖੇਤੀਯੋਗ ਹੈ ਨਹੀਂ ਗੇ, ਸਿਰਫ ਉਹਨੂੰ ਵੱਢਣ ਦੇ ਮਕਸਦ ਨਾਲ ਹੀ ਲੈ ਕੇ ਜਾਇਆ ਜਾ ਸਕਦਾ ਸੀਗਾ, ਅਤੇ ਕੁਛ ਨੰਦੀ ਨੇ ਜਿਹੜੇ।
ਇਸ ਤਰ੍ਹਾਂ ਬੁਰੀ ਤਰ੍ਹਾਂ ਜਿਵੇਂ ਨੂੜ ਕੇ ਲੈ ਕੇ ਜਾਇਆ ਜਾ ਰਿਹਾ, ਕੀ ਲੱਗਦਾ ਤੁਹਾਨੂੰ?
ਬਹੁਤ ਬਿਲਕੁਲ ਜੀ, ਇਹ ਗਰਮੀ ਦੇ ਮੌਸਮ ਦੇ ਵਿੱਚ ਬੜਾ ਮਤਲਬ ਬੁਰੇ ਤਰੀਕੇ ਨਾਲ ਇਹਨਾਂ ਨੂੰ ਨੂੜ ਕੇ ਲੈ ਕੇ ਜਾਇਆ ਜਾ ਰਿਹਾ। ਇੱਕ ਪਾਸੇ ਤਾਂ ਦੇਖੋ punjab ਦੇ ਉੱਪਰ ਐਡੀ ਆਫਤ ਆਈ ਹੋਈ ਹੈ ਅਤੇ ਦੂਸਰੇ ਪਾਸੇ ਐਡਾ ਅੱਤਿਆਚਾਰ ਹੋ ਰਿਹਾ ਜਿਹੜਾ ਗਾਵਾਂ 'ਤੇ, ਇਹ ਬੜਾ ਹੀ ਨਿੰਦਣਯੋਗ ਹੈ। ਅਤੇ ਹਾਂ, ਪੁਲਿਸ ਪ੍ਰਸ਼ਾਸਨ 112 ਆ ਚੁੱਕੇ ਨੇ, ਬਾਕੀ ਥਾਣੇ ਦੇ ਵਿੱਚ SHO ਸਾਹਿਬ, ਮੈਡਮ DSP ਨਾਲ ਵੀ ਗੱਲ ਹੋ ਗਈ ਅਤੇ ਉਹਨਾਂ ਨੇ ਬੜੇ ਤਰੀਕੇ ਨਾਲ ਗੱਲ ਕਰੀ ਹੈ ਅਤੇ ਉਹ ਅਫਸਰ ਜਿਹੜੇ ਨੇ ਉੱਥੋਂ ਆ ਰਹੇ ਨੇ।
ਪੁਲਿਸ ਪ੍ਰਸ਼ਾਸਨ ਪਹੁੰਚ ਰਿਹਾ ਜੀ ਹੁਣ? ਕੀ ਪਰਚਾ ਦਰਜ ਕਰਾਇਆ ਜਾਊਗਾ ਹੁਣ?
ਹਾਂਜੀ, ਪਰਚਾ ਬਿਲਕੁਲ ਕਰਵਾਇਆ ਜਾਊਗਾ ਜੀ।
ਇਹ ਤੁਸੀਂ ਆਪਣੇ ਵੱਲੋਂ ਕਰਾਓਗੇ?
ਹਾਂਜੀ, ਬਿਲਕੁਲ ਸੰਗਠਨ ਵੱਲੋਂ ਅਸੀਂ ਪਰਚਾ ਕਰਵਾਵਾਂਗੇ, ਠੀਕ ਹੈ ਨਾ। ਇਹਨਾਂ ਦੇ ਸਖਤ ਤੇ ਸਖਤ ਕਾਰਵਾਈ ਅਸੀਂ ਕਰਵਾਵਾਂਗੇ ਅਤੇ ਬਾਕੀ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਬਖਸ਼ਿਆ ਨਾ ਜਾਵੇ ਅਤੇ ਪੂਰੀ ਤਰ੍ਹਾਂ ਸ਼ਿਕੰਜਾ ਇਹਨਾਂ 'ਤੇ ਕੱਸ ਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਉੱਥੇ ਇਸ ਮਾਮਲੇ ਲੈ ਕੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਦੀ ਸ਼ਿਕਾਇਤ ਮਿਲੀ, ਮੌਕੇ ਤੇ ਪਹੁੰਚਿਆ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕਰਮ ਸਿੰਘ ਜੀ, ਇੱਕ ਗੱਡੀ ਫੜੀ ਹੈ ਗਊਵੰਸ਼ ਦੀ, ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ? ਕੀ ਹੁਣ ਤੋਂ ਤੁਹਾਨੂੰ ਇਨਫੋਰਮੇਸ਼ਨ ਕਿਵੇਂ ਮਿਲੀ ਸੀ?
ਸਾਨੂੰ ਜੀ ਇੱਕ ਟੈਲੀਫੋਨ ਮਿਲਿਆ ਸੀ ਤਾਂ ਅਸੀਂ ਮੌਕੇ ਤੇ ਪਹੁੰਚ ਗਏ, ਗੱਡੀ ਕਬਜ਼ੇ 'ਚ ਲੈ ਲਈ। ਜਿਹੜਾ ਗਊ ਵੰਸ਼ ਹੈ ਜੀ, ਇਹਨਾਂ ਨੂੰ ਗਊਸ਼ਾਲਾ ਵਿੱਚ ਛੱਡ ਕੇ ਜਿਹੜੀ ਬਣਦੀ ਕਾਰਵਾਈ ਹੈ ਦੋਸ਼ੀਆਂ ਖਿਲਾਫ ਉਹ ਕੀਤੀ ਜਾਵੇਗੀ।
ਦੇਖਿਆ ਜੀ ਇਹਦੇ ਵਿੱਚ ਕਿੰਨੇ ਕੁ ਨਗ ਹੈਗੇ ਨੇ?
ਦੇਖ ਰਹੇ ਹਾਂ ਜੀ, ਅਜੇ ਕਿੰਨੇ ਨੇ, ਗਿਣਤੀ ਕਰਦੇ ਹਾਂ।
ਇਹ ਡਰਾਈਵਰ ਸੀ ਜਿਹੜਾ ਕਬਜ਼ੇ ਲੈ ਲਏ?
ਹਾਂ ਜੀ ਹਾਂ, ਡਰਾਈਵਰ ਸਾਡੇ ਕੋਲੇ ਆ, ਇਸ ਗੱਡੀ 'ਚ ਸਾਡੇ ਹੁਣ ਲਿਆ ਸੀ, ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਖੈਰ, ਦੇਖਿਆ ਜਾਵੇ ਤਾਂ ਇਹ ਕੋਈ ਪਹਿਲਾ ਮਾਮਲਾ ਨਹੀਂ, ਇਸ ਤੋਂ ਪਹਿਲਾਂ ਵੀ ਕਈ ਵਾਰ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ ਜਿੱਥੇ ਕਿ ਬੜੇ ਹੀ ਬੇਰਹਿਮੀ ਦੇ ਨਾਲ ਗਊ ਵੰਸ਼ਾਂ ਨੂੰ ਜਾਂ ਫਿਰ ਗਊਆਂ ਨੂੰ ਟਰੱਕਾਂ ਦੇ ਵਿੱਚ ਲੱਦ ਕੇ ਲਿਜਾਇਆ ਜਾਂਦਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।